Indian T V news Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਗੱਡੀ ਨਹੀਂ ਜਾਣ ਦੇਣੀ। ਆ ਕੋਈ ਬੀਅਰ।
ਕੋਈ ਕੋਈ ਗੱਲ ਹੋ ਗਈ, ਸਾਰਾ ਰੋਡ ਜਾਮ ਕਰ। ਕੋਈ ਗੱਲ ਨਹੀਂ।
ਆਹ ਦੇਖੋ, ਪਤੀਲੇ ਵੀ ਹੋਏ ਵਿੱਚ। ਆਹ ਦੇਖੋ ਜੀ, ਆਹ ਗੱਡੀ ਵਿੱਚ ਆ ਪਾਲਕੀ ਚ ਮਾਰੀ ਵੀ।
ਓਏ, ਰੋਡ ਕਾਹਨੂੰ ਜਾਮ ਕਰਦੇ ਆ?
ਰੋਡ ਰਹਿਣ ਦੇ, ਰੋਡ ਨਾ ਕਰੋ ਯਾਰ, ਨਾ ਨਾ ਰੋਡ ਜਾਮ ਕਰੋ।
ਓ ਰੋਡ ਨਾ ਬੱਲੇ ਜਾਮ। ਪਹਿਲੇ ਇੱਕ ਮਿੰਟ ਆਏ ਜਾਂਦੇ ਬੰਦੇ ਆਏ, ਦੇਖ ਲਓ ਇੱਕ ਮਿੰਟ, ਆਪਣੇ ਆ ਰਹੇ ਨੇ ਪਿੱਛੇ ਬੰਦੇ ਆ ਰਹੇ ਨੇ, ਇੱਕ ਮਿੰਟ ਆ ਸਾਰੇ ਅੱਗੇ ਹੋ ਜਾਓ, ਇੱਧਰ ਆਏ ਹਣੀ, ਇੱਧਰ ਆ। ਰੁਕ ਜਾਓ ਪੰਜ ਦਸ ਮਿੰਟ ਆਲੇ। ਉਹ ਆ ਜਾ ਪੱਲੇ, ਇੱਧਰ ਆ ਜਾਓ।